ਚੋਰਾਵਾਂ ਵੱਲੋਂ ਆਮ ਆਦਮੀ ਮਹੱਲਾ ਕਲੀਨਿਕ ਅਤੇ ਪਸ਼ੂ ਹਸਪਤਾਲਾਂ ਨੂੰ ਬਣਾਇਆ ਨਿਸ਼ਾਨਾ ਕੀਮਤੀ ਸਮਾਨ ਲੈ ਕੇ ਹੋਏ ਫਰਾਰ ਥਾਣਾ ਡੇਰਪਾਪਾ ਨਾਨਕ ਅਦੀਨ ਪਿੰਦੇ ਪਿੰਡ ਛਾਪੁਰ ਜਾਜਨ ਵੇਖੇ ਕੁਝ ਦਿਨ ਪਹਿਲਾਂ ਤਿਆਰ ਹੋਏ ਮਹੱਲਾ ਕਲੀਨਿਕ ਅਤੇ ਨਾਲ ਲੱਗਦੀ ਪਸ਼ੂ ਹਸਪਤਾਲ ਦੀ ਬਿਲਡਿੰਗ ਚੋਂ ਚੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ ਹਨ ਡਾਕਟਰ ਚਰਨਜੀਤ ਸਿੰਘ ਨੇ ਦੱਸਿਆ ਕਿ ਬੀਤੀ 15 ਮਾਰਚ ਨੂੰ ਰੋਜ਼ਾਨਾ ਦੀ ਤਰ੍ਹਾਂ ਸ਼ਾਮ ਨੂੰ 3 ਵਜੇ ਮਹੱਲਾ ਕਲੀਨਿਕ ਬੰਦ ਕਰਕੇ ਗਏ ਸਨ ਪਰ ਅੱਜ ਜਤ ਸਵੇਰੇ 16 ਮਾਰਚ ਨੂੰ ਉਹਨਾਂ ਵੱਲੋਂ ਰੱਖੇ ਗੇ ਸਫਾਈ ਸੇਵਕ ਨੇ ਆ ਕੇ ਦੇਖਿਆ ਤਾਂ ਮਹੱਲਾ ਕਲੀਨਿਕ ਦੇ ਮੇਨ ਦਰਵਾਜ਼ੇ ਤੇ ਲੁਕਟਿਆ ਸੀ ਅਤੇ ਉਸ ਨੂੰ ਜਦ ਖੋਲਿਆ ਗਿਆ ਤਾਂ ਅੰਦਰੋਂ ਕੀਮਤੀ ਸ਼ਮਾਨ ਅਤੇ ਦੋ ਬੈਟਰੀਆਂ ਇੱਕ ਇਨਵਰਟਰ ਤੇ ਦੋ AC ਦੀਆਂ ਕਾਪਰ ਪਾਈਪਾਂ ਚੋਰੀ ਹੋ ਚੁੱਕੀਆਂ ਸਨ ਉਹਨਾਂ ਦੱਸਿਆ ਕਿ ਚੋਰਾਂ ਨੇ AC ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਨਾਕਾਮ ਰਹੇ ਚੋਰ ਨਾਲ ਲੱਗਦੇ ਪਸ਼ੂਆਂ ਵਾਲੇ ਹਸਪਤਾਲ ਚੋਂ ਵੀ ਕੀਮਤੀ ਸਮਾਨ ਲੈ ਗਏ ਹਨ ਇਸ ਸਬੰਧੀ ਮੌਕੇ ਤੇ ਪਹੁੰਚੇ ਪੁਲਿਸ ਦੇ ਐਸ.ਆਈ.ਓ. ਜੀਤ ਸਿੰਘ ਨੇ ਦੱਸਿਆ ਕਿ ਮੌਕਾ ਦੇਖਣ ਉਪਰੰਤ ਮਹਲਾਕਲੀਨਿਕ ਅਤੇ ਪਸ਼ੂਆਂ ਦੇ ਹਸਪਤਾਲ ਵਿੱਚ ਕੀਮਤੀ ਸਮਾਨ ਚੋਰੀ ਹੋਇਆ ਅਤੇ ਜਲਦੀ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਸੀ.ਸੀ.ਟੀ.ਵੀ. ਖੰਗਾਲੇ ਜਾ ਰਹੇ ਹਨ ਅਤੇ ਬੰਦੀ ਕਾਰਵਾਈ ਕੀਤੀ ਜਾਵੇਗੀ। ਦੇਖੋ ਘਟੇ ਚੋਰੀ ਦੀ ਜਿਹੜੀ ਘਟਨਾ ਵਾਪਰੀ ਹੈ ਮਹਲਾਕਲੀਨਿਕ ਸ਼ਾਪਰਜਾ ਦੇ ਵਿੱਚ ਕੀ ਘਟਨਾ ਜੇ ਹੈਗੀ ਪੂਰੀ ਦੇਖੋ ਆਪਾਂ ਜਦੋਂ ਮਾਰਨਿੰਗ ਵਿੱਚ ਆਏ ਇੱਥੇ ਜਿਹੜਾ ਸਫਾਈ ਕਰਮਚਾਰੀ ਆਪਾਂ ਰੱਖਿਆ ਹੋਇਆ ਉਹ ਮਾਰਨਿੰਗ ਆਇਆ ਤੇ ਉਹਨੇ ਦੇਖਿਆ ਕਿ ਇੱਥੇ ਕਾਫੀ ਤਾਲੇ ਟੁੱਟੇ ਹੋਏ ਨੇ ਠੀਕ ਹੈ ਇੱਕ ਏਸੀ ਲਟਕ ਰਿਹਾ ਸੀ ਫਿਰ ਆਪਾਂ ਮੌਕੇ ਦੀ ਵਾਰਦਾਤ ਤੇ ਜਦੋਂ ਪਹੁੰਚੇ ਅੰਦਰੂਨੀ ਤਾਲੇ ਵੀ ਟੁੱਟੇ ਹੋਏ ਸੀ ਇੱਕ ਡਬਲ ਬੈਟਰੀ ਇਨਵਰਟਰ ਦੇ ਨਾਲ ਚੋਰੀ ਹੋ ਚੁੱਕਾ ਸੀ ਠੀਕ ਹੈ ਉਸ ਦੇ ਇਲਾਵਾ ਏਸੀ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕੰਪਰੈਸਰ ਦੇ ਨਾਲ ਜਿਹੜੀਆਂ ਕਾਪਰ ਪਾਈਪਸ ਹੁੰਦੀਆਂ ਨੇ ਉਹਨਾਂ ਨੂੰ ਵੀ ਤੋੜਨ ਦੀ ਕੋਸ਼ਿਸ਼ ਕਰਕੇ ਉਹਨਾਂ ਨੂੰ ਲਾ ਲਿਆ ਗਿਆ ਠੀਕ ਹੈ ਕੰਪਰੈਸਰ ਤਾਂ ਚਲੋ ਉਹਨਾਂ ਕੋ ਨਹੀਂ ਚੁੱਕਿਆ ਗਿਆ ਹੈ ਬਾਰਦਾ ਤਾਲਾ ਨਹੀਂ ਟੁੱਟਾ ਹੈਗਾ ਇਸ ਕਰਕੇ ਉਹਨਾਂ ਨੇ ਤਾਲੇ ਦੀ ਕੁੰਡੀ ਨੂੰ ਕੱਢ ਲਿਆ ਗਿਆ ਅੰਦਰੂਨੀ ਤਾਲੇ ਤੋੜੇ ਗਏ ਤਾਲੇ ਤੋੜਨ ਤੋਂ ਬਾਅਦ ਅੰਦਰੂਨੀ ਸਮਾਨ ਦਾ ਛੇੜਛੜ ਕਰਨ ਤੋਂ ਬਾਅਦ ਉਹਨਾਂ ਨੇ ਬੈਟਰ ਚੁੱਕਿਆ ਗਿਆ ਜੋ ਕਿ ਡਿਊਲ ਬੈਟਰ ਸੀ ਨਾਲ ਹੀ ਇਨਵਰਟਰ ਵੀ ਸੀ ਉਹਨੂੰ ਚੁੱਕ ਲਿਆ ਗਿਆ ਹੈ ਕੰਪਰੈਸਰ ਦੀਆਂ ਪਾਈਪਾਂ ਨੂੰ ਲਾ ਲਿਆ ਗਿਆ ਹੈ ਤਾਲਿਆਂ ਨੂੰ ਤੋੜ ਦਿੱਤਾ ਗਿਆ ਹੋਰ ਵੀ ਕਈ ਸਮਾਨ ਦੇ ਨਾਲ ਛੇੜਛੜ ਕੀਤੀ ਗਈ ਹੈ ਠੀਕ ਹੈ ਜੋ ਕਿ ਅੰਦਾਜ਼ਨ ਸਾਨੂੰ ਲੱਗ ਰਿਹਾ ਹੈ ਕਿ ਇਹਦੀ ਜਿਹੜੀ ਕਾਸਟ ਹੋਏਗੀ ਅਪ੍ਰੋਕਸੀਮੇਟਲੀ 1 ਲੱਖ ਦੇ ਆਰਾਊਂਡ ਪੈਂਦੀ ਹੋਏਗੀ ਜਿਹੜਾ ਸਮਾਨ ਦਾ ਛੇੜਛੜ ਕੀਤਾ ਗਿਆ ਹੈ ਕਈ ਸਮਾਨ ਜਿਹੜਾ ਅੰਦੂਨ ਆਪਾਂ ਬੰਦ ਕਰਕੇ ਰੱਖ ਕੇ ਜਾਂਦੇ ਆ ਚਲੋ ਉਹ ਬਚ ਗਿਆ ਵਾਹਿਗੁਰੂ ਦੀ ਕਿਰਪਾ ਨਾਲ ਪਰ ਬਾਕੀ ਸਾਰੇ ਸਮਾਨ ਦਾ ਛੇੜਛੜ ਹੋ ਚੁੱਕੀ ਹੈ ਠੀਕ ਹੈ ਇਸ ਤੋਂ ਬਾਅਦ ਆਪਾਂ ਇਹ ਵੀ ਕਹਿਣਾ ਚਾਹਾਂਗੇ ਕਿ ਇੰਨੇ ਇਹ ਲਗਾਤਾਰ ਤੀਜੀ ਚੌਥੀ ਚੌੜੀ ਹੈ ਜੋ ਆਮ ਆਦਮੀ ਕਲੀਨਿਕ ਜੋ ਨਵੇਂ ਬਣਾਏ ਜਾ ਰਹੇ ਉਹਨਾਂ ਵਿੱਚ ਹੋ ਰਹੀ ਹੈ ਤਾਂ ਆਪਾਂ ਪ੍ਰਸ਼ਾਸਨ ਨੂੰ ਇੱਕ ਰਿਟਰਨ ਐਪਲੀਕੇਸ਼ਨ ਦੇ ਦਿੱਤੀ ਗਈ ਹੈ ਇੱਕ ਜਿੱਥੇ ਸਾਡਾ ਬਲੌਕ ਪੈਂਦਾ ਉਹਨਾਂ ਨੂੰ ਵੀ ਐਪਲੀਕੇਸ਼ਨ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ ਜੋ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਹੈ ਕਿ ਜੋ ਵੀ ਬੰਦ ਦੀ ਕਾਰਵਾਈ ਕੀਤੀ ਜਾਏਗੀ ਪਰ ਆਪਾਂ ਸਰਕਾਰ ਕੋ ਡਿਮਾਂਡ ਕਰਦੇ ਹਾਂ ਕਿ ਜਦੋਂ ਇੰਨੇ ਹਾਈ ਲੈਵਲ ਤੇ ਇੰਨੇ ਉੱਚ ਪੱਧਰ ਤੇ ਕਲੀਨਿਕ ਓਪਨ ਕੀਤੇ ਜਾ ਰਹੇ ਨੇ ਤੇ ਉਹਨਾਂ ਦੀ ਦੇਖਰੇਖ ਲਈ ਮੁਲਾਜ਼ਮ ਵੀ ਤਾਇਨਾਤ ਕੀਤਾ ਜਾਏ ਚੌਕੀਦਾਰੀ ਵੀ ਤਾਇਨਾਤ ਕੀਤਾ ਜਾਏ ਤਾਂ ਕਿ ਇਸ ਤੋਂ ਜੋ ਇਸ ਤਰ੍ਹਾਂ ਦੀ ਘਟਵਾਵਾਂ ਹੋ ਰਹੀਆਂ ਨੇ ਉਹਨੂੰ ਠੱਲ ਪਾਇਆ ਜਾਏ ਠੀਕ ਹੈ ਬਾਕੀ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਇਹ ਜੋ ਵੀ ਕਾਰਵਾਈ ਹੋਈ ਹੈ ਇਹ ਕਿਸੇ ਨਾ ਕਿਸੇ ਪ੍ਰਕਾਰ ਦੀ ਰੇਕੀ ਹੀ ਹੈਗੀ ਹੈ ਕਿਉਂਕਿ ਬਹੁਤ ਸੋਚ ਸਮਝ ਕੇ ਸਮਾਨ ਨੂੰ ਉਤਾਰਿਆ ਗਿਆ ਲਾਇਆ ਗਿਆ ਬਿਜਲੀ ਦੇ ਤਾਰਾਂ ਨੂੰ ਕੱਟਿਆ ਗਿਆ ਉਹਨਾਂ ਨੂੰ ਚੀਜ਼ਾਂ ਦਾ ਪਤਾ ਸੀ ਉਹਨਾਂ ਨੇ ਆਰਾਮ ਦੇ ਨਾਲ ਕੱਟੀਆਂ ਨੇ ਲਾਈਆਂ ਨੇ ਔਰ ਇਹ ਸਭ ਕੰਮ ਵਿੱਚ ਕਾਫੀ ਟਾਈਮ ਹੀ ਲੱਗਾ ਤੇ ਜੋ ਵੀ ਹੈ ਰਾਤ ਨੂੰ ਹੈ ਕੱਲ ਜਦੋਂ ਆਪਾਂ ਕਲੀਨਿਕ ਇਹਨੂੰ ਬੰਦ ਕਰਕੇ ਗਏ ਚਾਬੀਆਂ-ਚਾਬੀਆਂ ਸਾਡੇ ਕੋਲ ਸੀ ਚਾਬੀਆਂ ਸਾਡੇ ਹੋਣ ਦੇ ਬਾਵਜੂਦ ਤਾਲੇ ਟੁੱਟੇ ਨੇ ਤੇ ਇਹ ਸਭ ਜੋ ਕਾਰਨਾ ਕਰ ਦਿੱਤਾ ਗਿਆ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਕਿ ਪੁਲਿਸ ਨੂੰ ਕੰਪਲੇਨ ਰਿਟਰਨ ਆਪਾਂ ਪ੍ਰੋਵਾਈਡ ਕਰਵਾਏ ਆ ਉਹਨਾਂ ਨੇ ਅੱਗੋਂ ਮੈਂਸ਼ਨ ਕੀਤਾ ਹੈ ਕਿ ਉਹਨਾਂ ਦੇ ਜੋ ਆਫਿਸ ਇਨ ਚਾਰਜ ਨੇ ਉਹ ਆਕੇ ਦੇ ਅੰਦਰੂਨੀ ਦੇਖਰੇ ਕਰਨਗੇ ਤੇ ਦੇ ਉੱਤੇ ਬੰਦੀ ਕਾਰਵਾਈ ਦਾ ਸਾਨੂੰ ਉਹਨਾਂ ਨੇ ਵਿਸ਼ਵਾਸ ਹੈਗਾ ਪਰੋਨਾ ਨੇ ਸਾਨੂੰ ਵਿਸ਼ਵਾਸ ਜਤਾਇਆ ਹੈ ਕਿ ਆ ਕਿ ਉਹ ਦੇਖਣਗੇ ਅਜੇ ਜੋ ਵੀ ਹੈ ਸਾਨੂੰ ਆਪਾਂ ਖੁਦ ਦੇਖਿਆ ਇੱਥੇ ਜੋ ਹਲਕਾ ਇੰਚਾਰਜ ਉਹਨਾਂ ਨੂੰ ਇਨਫੋਰਮ ਕੀਤਾ ਕਿ ਆਪਣੇ ਐਂਡ ਤੋਂ ਜੋ ਸਾਡੀ ਕਾਰਵਾਈ ਸੀ ਆਪਾਂ ਉਹ ਪੂਰਨ ਰੂਪ ਤੇ ਕਰ ਦਿੱਤੀ ਗਈ ਕੀ ਕਰਨਗੇ ਸਾਰੇ ਜਿਹੜਾ ਚੋਰਾ ਨੂੰ ਮਹਲਾ ਕਿਨ ਕਾਲੋ ਜਿਹੜਾ ਨਿਸ਼ਾਨਮਾ ਕੀ ਕਰਨਗਾ ਤੁਮ ਦੇਖੋ ਇਹ ਚੋਰਾ ਨੂੰ ਸਾਫ ਪਤਾ ਹੈ ਕਿ ਨਵੇਂ-ਨਵੇਂ ਮਹੱਲਾ ਕਲੀਨਿਕ ਓਪਨ ਹੋ ਰਹੇ ਨੇ ਤੇ ਦੀ ਦੇਖਰੇ ਸਰਕਾਰ ਦੇ ਅੰਦਰ ਹੈ ਕਿਸੇ ਬੰਦੇ ਦੇ ਅੰਦਰ ਤਾਂ ਨਹੀਂ ਰਹੀ ਹੁਣ ਉਹਦੀ ਕਾਰਵਾਈ ਚੋਂ ਕੀ ਕਰ ਰਹੇ ਨੇ ਉਹ ਸਮਾਨ ਨੂੰ ਚੋਕ ਰਹੇ ਨੇ ਲੁਟਾਖੌਨ ਨੂੰ ਵਾਰਦਾਰ ਦੇ ਰਹੇ ਨੇ ਕਿਉਂਕਿ ਇਸ ਦੇ ਉੱਤੇ ਬੰਦੀ ਕਾਰਵਾਈ ਤਾਂ ਬਿਲਕੁਲ ਨਹੀਂ ਹੋ ਰਹੀ ਦੇਖਦੇ ਦੇਖਦੇ ਜੇ ਤੁਸੀਂ ਦੇਖੋਗੇ ਆਪਣੇ ਲਾਗੇ ਚਾਗੇ ਤਾਂ ਤੀਸਰੀ ਚੌਥਾ ਮੰਲਾ ਕਲੀਨਿਕ ਹੋਏਗਾ ਜਿੱਥੇ ਚੋਰੀ ਹੋ ਚੁੱਕੀ ਹੈ ਚੋਰੀ ਕਾਫੀ ਲੰਬੇ ਸਮੇਂ ਤੋਂ ਹੋ ਰਹੀ ਹੈ ਪਹਿਲਾਂ ਵੀ ਜਦੋਂ ਇਹ ਓਪਨ ਹੋਈ ਸੀ ਉਦੋਂ ਵੀ ਚੋਰੀਆਂ ਦਾ ਘਟਨਾ ਦਾ ਇੰਤਜ਼ਾਮ ਦਿੱਤਾ ਜਾਂਦਾ ਹੁੰਦਾ ਹੁਣ ਇਸ ਦੇ ਤੇ ਕਾਰਨ ਇਹ ਹੋ ਸਕਦਾ ਹੈ ਕਿ ਚੋਰਾਂ ਨੂੰ ਸ਼ਾਇਦ ਪਤਾ ਹੈ ਕਿ ਚੋਰੀ ਦੇ باوجود ਕੋਈ ਕਾਰਵਾਈ ਤਾਂ ਹੋਣੀ ਹੈ ਨਹੀਂ ਇਸ ਕਰਕੇ ਚੋਰੀ ਕਰਕੇ ਫਰਾਰ ਨੇ ਤੇ ਉਹਦਾ ਖਾਮਾ ਦਾ ਸਾਨੂੰ ਤਾਂ ਆਮ ਜਨਤਾ ਨੂੰ ਪੁੱਤਣਾ ਪੈ ਰਿਹਾ ਹੈ ਚੋਰਾਂ ਵੱਲੋਂ ਇੱਕ ਮੱਲਾ ਕਲੀਨਿਕ ਔਰ ਪਸ਼ੂ ਹਸਪਤਾਲ ਕੀ ਕੀ ਸਰਚ ਹੋਈ ਹੈ ਅੰਨੇ ਮੌਕੇ ਤੇ ਅਸੀਂ ਆਪਣੇ ਨਸਾਬ ਪਰ ਜਾਜਨ ਵਿੱਚ ਜਾਏ ਆਂ ਆ ਦੇਖ ਤੋਂ ਪਤਾ ਲੱਗਾ ਉਹ ਇੱਕ ਕਨਵਰਟਰ ਦੋ ਬੈਂਡਰੀਆਂ ਕੁਝ ਹੋਰ ਵੀ ਘਰੇਲੂ ਸਮਾਨ ਇਹਨਾਂ ਨਾਲ ਜੁੜੀ ਹੋ ਚੁੱਕਾ ਵਾ ਫਿਰ ਲਾਗੇ ਹਸਪਤਲ ਪਿੰਡਾ ਪਸ਼ੂ ਹਸਪਤਲ ਇਹਦੇ ਵਿੱਚੋਂ ਆਪਣੇ ਕਿੰਨੇ ਨੂੰ ਟੈਗ ਚੋਰੀ ਟੈਗ ਚੋਰੀ 25 26 ਦੇ ਕੋਈ ਟੈਗ ਚੋਰੀ ਹੋ ਚੁੱਕੇ ਆ ਇਹਨਾਂ ਦੇ ਪੁਸ਼ਕਿਸ਼ ਮਤਲਬ ਕਰ ਰਹੇ ਲੱਗਦਾ ਕਿ ਅਸੀਂ ਇਹਨਾਂ ਦੇ ਜਿਹੜੇ ਛੱਕੀ ਆਦਮੀ ਆ ਬਾਕੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਆ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਕਾਰਵਾਈ ਜੋ ਬੰਦੀ ਕਾਰਵਾਈ ਕੀ ਰੰਗਲ ਵਿੱਚ ਲਿਆਂਦੀ ਜਾਵੇਗੀ ਫਿਰ ਇਹ ਰਸਾਂ ਦੇ ਵਿੱਚ ਨੌਲੇਜ ਚ ਲਿਆਗੇ ਸਰ ਜਿਸ ਨਾਲ ਇਹ ਛੇੜੀਆਂ ਬਹੁਤ ਵੱਜ ਚੁੱਕੀਆਂ ਜੇ ਪੁਲਿਸ ਦੀ ਥੋੜੀ ਬੰਦੇ ਪੈਟਰੋਲਿੰਗ ਹੋਏ ਤਾਂ ਥੋੜੀ ਮਤੇ ਚ ਚੋਰਾਂ ਨੂੰ ਜਿਹੜੀ ਨੱਥ ਪੈ ਸਕਦੀ ਹੈ ਪੈਟਰੋਲਰਾਂ ਤੋਂ ਵੈਸੇ ਇੱਕ ਗੱਡੀ ਤੋਂ ਇੱਧਰ ਲਾਈ ਆ ਤੇ ਬਾਕੀ ਹੋਰ ਵੀ ਆਪਾਂ ਇੱਕ ਮੋਟਰਸਾਈਕਲ ਉੱਪਰ ਭੇਜਾਂਗੇ ਜਿਹੜੇ ਇਹਨਾਂ ਨੂੰ ਨੱਥ ਪਾਈ ਜਾਵੇ